ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਸਾਡੇ ਨਾ ਕੱਲ੍ਹ ਬਹੁਤ ਮੀਂਹ ਪਿਆ। ਤਿੰਨ ਕੁ ਵੀਕ ਹੋ ਗਏ ਸੀ ਸਾਡੇ ਮੀਂਹ ਨਹੀਂ ਸੀ ਪਿਆ, ਪਰ ਠੰਡ ਬਹੁਤ ਸੀਗੀ ਤੇ ਕੱਲ੍ਹ ਸਾਡੇ ਵੈਦਰ ਚੇਂਜ ਹੋਇਆ ਤੇ ਕੱਲ੍ਹ ਨਾ ਸਾਡੇ ਸਾਰਾ ਦਿਨ ਬਹੁਤ ਮੀਂਹ ਪਿਆ ਤੇ ਹੁਣ ਵੀ ਦੇਖੋ ਬੱਦਲ ਹੀ ਨੇ ਤੇ ਪਰ ਉਹ ਦੇਖੋ ਦੂਜੀ ਸਾਈਡ ਤੋਂ ਨਾ ਜਿਵੇਂ ਐਂ ਲੱਗਦਾ ਕਿ ਜਿਵੇਂ ਨਾ ਧੁੱਪ ਨਿਕਲ ਧੁੱਪ ਨਿਕਲਦੀ ਹੁੰਦੀ ਹੈ। ਉਹ ਦੇਖੋ, ਤੁਹਾਨੂੰ ਦਿਖ ਰਿਹਾ ਹੋਣਾ ਦੂਰੋਂ। ਤੇ ਹੁਣ ਨਾ ਸਾਡੇ ਕੱਲ੍ਹ ਸੰਡੇ ਤੋਂ ਟਿਊਜ਼ਡੇ ਤੱਕ ਸਨੋ ਵੀ ਵਿਖਾਉਂਦਾ। ਜਦੋਂ ਸਨੋ ਆਉਂਦੀ ਨਾ ਉਦੋਂ ਬਹੁਤ ਔਖਾ ਹੋ ਜਾਂਦਾ ਤੇ ਮੈਂ ਤੇ ਇਹੀ ਅਰਦਾਸ ਕਰਨੀ ਆ ਵੀ ਸਨੋ ਨਾ ਆਏ, ਕਿਉਂਕਿ ਸਾਰਿਆਂ ਨੂੰ ਹੀ ਔਖਾ ਹੋ ਜਾਂਦਾ, ਬੱਚਿਆਂ ਨੇ ਵੀ ਪੜ੍ਹਨ ਜਾਣਾ ਤੇ ਕੰਮ ਵਾਲਿਆਂ ਨੂੰ ਵੀ ਔਖਾ ਹੋ ਜਾਂਦਾ। ਤੇ ਜੋ ਚਲੋ ਹੁਣ ਮੌਸਮ ਤਾਂ ਬਦਲਦਾ ਹੀ ਰਹਿਣਾ। ਤੇ ਆਪਾਂ ਬਣਾਉਣੇ ਆ ਬ੍ਰੇਕਫਾਸਟ। ਮੈਂ ਬਣਾਉਣ ਲੱਗੀ ਸੀ ਬ੍ਰੇਕਫਾਸਟ ਤੇ ਮੈਂ ਸੋਚਿਆ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰ ਦਵਾਂ। ਸੋ ਹੁਣ ਨਾ ਮੈਂ ਬ੍ਰੇਕਫਾਸਟ ਬਣਾਉਣ ਲੱਗੀ ਸੀਗੀ ਤੇ ਸਰਦੀਆਂ 'ਚ ਨਾ ਆਪਾਂ ਬਹੁਤ ਜ਼ਿਆਦਾ ਮਿੱਠਾ ਵਗੈਰਾ ਖਾਂਦੇ ਆ ਤੇ ਪਰੌਂਠੇ ਵਗੈਰਾ ਖਾਂਦੇ ਆ ਨਾ, ਠੰਡ ਦੇ ਵਿੱਚ ਦਿਲ ਕਰਦਾ ਹੁੰਦਾ। ਤਾਂ ਹੁਣ weight ਵੱਧ ਗਿਆ ਸੀਗਾ ਤਾਂ ਥੋੜ੍ਹਾ ਉਹਨੂੰ ਕੰਟਰੋਲ ਕਰਨ ਲਈ ਸੋਚਿਆ ਕਿ ਕੁਝ ਹੈਲਦੀ ਜਿਹਾ ਖਾਣਾ ਸ਼ੁਰੂ ਕੀਤਾ ਜਾਵੇ। ਬਹੁਤ ਮਿੱਠਾ ਤੇ ਬਹੁਤ ਪਰੌਂਠੇ ਖਾ ਲਏ ਆ। ਸੋ ਉਹਦੇ ਲਈ ਹੀ ਮੈਂ ਇੱਕ ਨਾ ਰੈਸਪੀ ਲੈ ਕੇ ਆਈ ਸੀ ਤੁਹਾਡੇ ਨਾਲ, ਜਿਹਦੇ ਵਿੱਚ ਮੈਂ ਦੇਖੋ ਛੋਲਿਆਂ ਦੀ ਤੇ ਮੂੰਗੀ ਮਸਰੀ ਦੀ ਦਾਲ ਨੂੰ ਨਾ ਰਾਤੀ ਹੀ ਭੇਂ ਕੇ ਭੇ ਦਿੱਤਾ ਸੀਗਾ ਤੇ ਹੁਣ ਇਹਦਾ ਮੈਂ ਪਾਣੀ ਡਰੇਨ ਕਰ ਲਿਆ। ਜਿਹੜਾ ਇਹਦੇ ਚੋਂ ਨਿਕਲਿਆ ਹੋਇਆ ਪਾਣੀ ਉਹ ਸੱਟਿਆ ਨਾ ਕਰੋ। ਤੁਸੀਂ ਕਿਸੇ ਵੀ ਚੀਜ਼ 'ਚ ਜਿਵੇਂ ਆਟਾ ਗੁੰਨਣਾ ਹੈ ਜਾਂ ਕੋਈ ਸਬਜ਼ੀ ਬਣਾਉਣੀ ਹੈ ਜਾਂ ਦਾਲ ਬਣਾਉਣੀ ਉਹਦੇ 'ਚ ਪਾ ਲਿਆ ਕਰੋ। ਸੋ ਹੁਣ ਮੈਂ ਨਾ ਉਹ ਵਾਲਾ ਪਾਣੀ ਸੈਪਰੇਟ ਕਰਕੇ ਰੱਖ ਦਿੱਤਾ ਤੇ ਉਹਨੂੰ ਮੈਂ ਯੂਜ਼ ਕਰ ਲਾਂਗੀ। ਤੇ ਹੁਣ ਨਾ ਮੈਂ ਇਹ ਵਾਲੀ ਦਾਲ ਦੇਖੋ ਬਿਲਕੁਲ ਡਰਾਈ ਹੈ ਤੇ ਹੁਣ ਇਹਨੂੰ ਨਾ ਮੈਂ ਗ੍ਰਾਈਂਡਰ ਗ੍ਰਾਈਂਡਰ 'ਚ ਪਾ ਕੇ ਨਾ ਤੇ ਇਹਨੂੰ ਗ੍ਰਾਈਂਡ ਕਰ ਲੈਣਾ। ਹੁਣ ਨਾ ਦੇਖੋ ਆਪਾਂ ਦਾਲ ਜਿਹੜੀ ਸੀ ਨਾ ਉਹਨੂੰ ਗ੍ਰਾਈਂਡ ਕਰ ਲਿਆ ਤੇ ਹੁਣ ਆਪਾਂ ਜਿਹੜਾ ਵੀ ਜਿਹੜੀ ਜਿਹੜਾ ਬ੍ਰੇਕਫਾਸਟ ਆਪਾਂ ਬਣਾ ਰਹੇ ਹਾਂ ਨਾ, ਜੋ ਰੈਸਪੀ ਬਣਾ ਰਹੇ ਹਾਂ, ਉਹਦੇ ਲਈ ਆਪਾਂ ਨੂੰ ਉਹਦੇ 'ਚ ਪਾਉਣ ਨੂੰ ਕੀ ਕੀ ਚਾਹੀਦਾ। ਮੈਂ ਲਈਆਂ ਨੇ ਗਾਜਰਾਂ, ਹਰਾ ਧਨੀਆ, ਪਨੀਰ। ਤੁਸੀਂ ਕੋਈ ਵੀ ਵੈਜਿਸ ਲੈ ਸਕਦੇ ਹੋ ਜੋ ਤੁਹਾਨੂੰ ਵਧੀਆ ਲੱਗਦੀਆਂ ਨੇ। ਜ਼ਰੂਰੀ ਨਹੀਂ ਕਿ ਤੁਸੀਂ ਆਹੀ ਲੈਣੀਆਂ ਨੇ, ਤੁਸੀਂ ਜੋ ਵੀ ਮਰਜ਼ੀ ਜੋ ਤੁਹਾਨੂੰ ਵਧੀਆ ਲੱਗਦੇ ਨੇ ਉਹ ਤੁਸੀਂ ਲੈ ਸਕਦੀਆਂ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਨੂੰ ਚਾਹੀਦੀ ਹੈ ਥੋੜ੍ਹੀ ਜਿਹੀ ਸੂਜੀ ਤੇ ਆਪਾਂ ਨੂੰ ਚਾਹੀਦੀਆਂ ਨੇ ਮਤਲਬ ਰੈੱਡ ਚਿੱਲੀ, ਜੀਰਾ ਤੇ ਨਮਕ। ਤੁਸੀਂ ਨਾ ਮਸਾਲੇ ਵੀ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਜਿਹੜੇ ਮਸਾਲੇ ਤੁਹਾਨੂੰ ਵਧੀਆ ਲੱਗਦੇ ਨੇ। ਜ਼ਰੂਰੀ ਨਹੀਂ ਕਿ ਤੁਸੀਂ ਇਹੀ ਇਹ ਮਸਾਲੇ ਪਾਉਣੇ ਨੇ। ਵੀ ਨਮਕ ਤਾਂ ਆਬਵੀਅਸਲੀ ਹਰ ਚੀਜ਼ 'ਚ ਜਾਂਦਾ ਹੈ। ਉਸ ਤੋਂ ਬਾਅਦ ਤੁਸੀਂ ਹਰੀਆਂ ਮਿਰਚਾਂ ਪਾ ਲਓ। ਮੇਰੇ ਕੋਲ ਹਰੀਆਂ ਮਿਰਚਾਂ ਹੈ ਨਹੀਂ ਸੀਗੀਆਂ, ਸੋ ਮੈਂ ਰੈੱਡ ਲਾਲ ਮਿਰਚਾਂ ਪਾਉਂਗੀ। ਤੇ ਮਤਲਬ ਜੀਰਾ ਜੇ ਤੁਸੀਂ ਨਹੀਂ ਪਸੰਦ ਕਰਦੇ ਤਾਂ ਤੁਸੀਂ ਨਾ ਪਾਓ। ਸੋ ਹੁਣ ਆਪਾਂ ਇਹਨੂੰ ਬਣਾਉਂਦੇ ਆ। ਆਪਾਂ ਜਿਹੜਾ ਆਹ ਵਾਲਾ ਬੈਟਰ ਹੈ ਨਾ, ਜਿਹੜਾ ਗ੍ਰਾਈਂਡ ਕੀਤਾ ਸੀ, ਉਹਨੂੰ ਇੱਕ ਬਾਉਲ 'ਚ ਪਾ ਲਾਂਗੇ ਤੇ ਉਹਦੇ ਵਿੱਚ ਥੋੜ੍ਹੀ ਜਿਹੀ ਸੂਜੀ ਪਾ ਲਾਂਗੇ। ਸੂਜੀ ਨਾਲ ਇਹ ਹੁੰਦਾ ਕਿ ਜਿੰਨਾ ਇਹਦਾ ਐਕਸਟਰਾ ਮੋਇਸਚਰ ਹੈ ਨਾ ਉਹ ਸੋਖ ਲੂਗੀ ਸੂਜੀ ਤੇ ਚੀਜ਼ ਕ੍ਰਿਸਪੀ ਬਣੂਗੀ। ਸੋ ਹੁਣ ਆਪਾਂ ਇਹਨੂੰ ਕਰਨੇ ਆ, ਇਹਦਾ ਮਿਕਸਚਰ ਤਿਆਰ ਕਰਨੇ ਆ। ਤੇ ਸੋ ਹੁਣ ਦੇਖੋ, ਹੁਣ ਨਾ ਆਪਾਂ ਉਹਦੇ ਵਿੱਚ ਦੋ ਚਮਚ ਦਾਲ ਪਾ ਲਈ ਸੀ, ਕਿਉਂਕਿ ਮੈਂ ਹੀ ਖਾਣਾ, ਹੋਰ ਕੋਈ ਘਰ ਹੈ ਨਹੀਂ, ਸੋ ਮੈਂ ਆਪਦੇ ਲਈ ਹੀ ਬਣਾਉਣਾ। ਤੇ ਨਾਲ ਮੈਂ ਇੱਕ ਚਮਚ ਇਹਦੇ ਵਿੱਚ ਸੂਜੀ ਪਾ ਲਈ ਸੀ। ਤੁਸੀਂ ਆਪਦੇ ਘਰ ਦੇ ਮੈਂਬਰ ਦੇ ਹਿਸਾਬ ਨਾਲ ਬਣਾਉਣਾ ਬਣਾਇਓ, ਜਿੰਨਾ ਵੀ ਮਤਲਬ ਜਿੰਨੇ ਤੁਹਾਡੇ ਘਰ ਦੇ ਮੈਂਬਰ ਨੇ। ਹੁਣ ਨਾ ਆਪਾਂ ਸੂਜੀ ਤੇ ਦਾਲ ਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਨਾਲ ਹੀ ਨਾ ਆਪਾਂ ਇਹਦੇ ਵਿੱਚ ਆ ਜਿਹੜੀਆਂ ਮੈਂ ਵੈਜਿਸ ਕੱਟ ਕੇ ਰੱਖੀਆਂ ਸੀਗੀਆਂ ਨਾ ਗ੍ਰੇਟ ਕਰਕੇ, ਨਾਲ ਹੀ ਆਪਾਂ ਇਹਦੇ ਵਿੱਚ ਆਹ ਵਾਲੀਆਂ ਵੈਜਿਸ ਪਾ ਲੈਣੀਆਂ ਨੇ। ਵੈਜਿਸ ਤੁਸੀਂ ਕੁਛ ਵੀ ਪਾ ਸਕਦੇ ਹੋ ਜੋ ਤੁਹਾਨੂੰ ਪਸੰਦ ਹੈ, ਜ਼ਰੂਰੀ ਨਹੀਂ ਕਿ ਤੁਸੀਂ ਮੇਰੇ ਵਾਲੀਆਂ ਸੇਮ ਹੀ ਵੈਜਿਸ ਪਾਉਣੀਆਂ ਨੇ। ਤੇ ਮਤਲਬ ਕਿ ਮੇਰੇ ਕੋਲ ਇਹੋ ਹੀ ਪਈਆਂ ਸੀਗੀਆਂ, ਹੋਰ ਕੋਈ ਵੈਜਿਸ ਹੈ ਨਹੀਂ ਸੀ, ਸੋ ਮੈਂ ਇਹ ਪਾਉਣ ਲੱਗੀ ਹਾਂ। ਤੇ ਹੁਣ ਨਾ ਆਪਾਂ ਇਹਦੇ ਵਿੱਚ ਪਾ ਲੈਣਾ, ਇਹਦੇ ਵਿੱਚ ਪਾ ਲੈਣੇ ਨੇ ਮਸਾਲੇ, ਨਮਕ, ਮਿਰਚ ਤੇ ਜੀਰਾ। ਤੁਸੀਂ ਆਪਦੇ ਹਿਸਾਬ ਨਾਲ ਜੋ ਵੀ ਜਿਵੇਂ ਵੀ ਮਸਾਲੇ ਲਾਈਕ ਕਰਨੇ ਹੋ ਉਸ ਹਿਸਾਬ ਨਾਲ ਪਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਮੇਰੇ ਵਾਲੇ ਹੀ ਪਾਉਣੇ ਨੇ, ਤੁਸੀਂ ਆਪਦੇ ਹਿਸਾਬ ਨਾਲ ਵੀ ਪਾ ਸਕਦੇ ਹੋ। ਸੋ ਮੈਂ ਇਹਦੇ ਵਿੱਚ ਨਮਕ, ਜੀਰਾ ਤੇ ਲਾਲ ਮਿਰਚ ਹੀ ਪਾਉਂਗੀ, ਕਿਉਂਕਿ ਮੈਨੂੰ ਜ਼ਿਆਦਾ ਸਪਾਈਸਿਸ ਵਧੀਆ ਨਹੀਂ ਲੱਗਦੇ, ਮੈਨੂੰ ਜ਼ਿਆਦਾ ਨਾ ਮਸਾਲੇਦਾਰ ਖਾਣਾ ਵਧੀਆ ਨਹੀਂ ਲੱਗਦਾ, ਕਿਉਂਕਿ ਮੈਨੂੰ ਹਜ਼ਮ ਹੀ ਨਹੀਂ ਹੁੰਦਾ ਹੈਗਾ। ਸੋ ਮੈਂ ਲਾਈਟ ਜਿਹਾ ਹੀ ਰੱਖਦੀ ਹੁੰਦੀ ਹਾਂ, ਜ਼ਿਆਦਾ ਮਸਾਲੇ ਨਹੀਂ ਪਾਉਂਦੀ ਹੈਗੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਮਿਕਸ ਕਰ ਲੈਣਾ। ਨਾ ਆਪਾਂ ਆਹ ਵਾਲਾ ਜਿਹੜਾ ਮਿਕਸਰ ਸੀ ਨਾ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਨਾ ਇਹ ਇੱਕ ਡੋ ਫੋਮ ਦਾ ਡੋ ਫੋਮ ਜੀ ਬਣ ਗਈ ਹੈ। ਹੁਣ ਇੱਥੇ ਤੁਸੀਂ ਨਾ ਇਹਨੂੰ ਜ਼ਰੂਰੀ ਨਹੀਂ ਕਿ ਜੋ ਚੀਜ਼ ਮੈਂ ਬਣਾ ਰਹੀ ਹਾਂ ਉਹੀ ਬਣਾਓ, ਤੁਸੀਂ ਇਹਨੂੰ ਆਪ ਦੇ ਵੇਰੀਏਸ਼ਨ ਦੇ ਹਿਸਾਬ ਨਾਲ ਵੀ ਬਣਾ ਸਕਦੇ ਹੋ। ਸੋ ਹੁਣ ਮੈਂ ਨਾ ਇਹ ਥੋੜ੍ਹਾ ਜਿਹਾ ਜ਼ਿਆਦਾ ਟਾਈਟ ਹੋ ਗਿਆ ਸੀ, ਤਾਂ ਇਹਦੇ 'ਚ ਥੋੜ੍ਹਾ ਜਿਹਾ ਮੈਂ ਨਾ ਪਾਣੀ ਪਾਉਣਾ। ਇਹਦੇ 'ਚ ਮੈਂ ਥੋੜ੍ਹਾ ਜਿਹਾ ਪਾ ਦਿੱਤਾ ਪਾਣੀ ਤਾਂ ਕਿ ਇਹ ਥੋੜ੍ਹਾ ਜਿਹਾ ਰਨੀ ਰਨੀ ਵਿੱਚ ਆਵੇ। ਇੰਨਾ ਵੀ ਰਨੀ ਨਾ ਹੋਵੇ ਕਿ ਇਹ ਬਸ ਮਤਲਬ ਕਿ ਬਣੇ ਹੀ ਨਾ, ਹੈ ਨਾ, ਤੇ ਇੰਨਾ ਵੀ ਜ਼ਿਆਦਾ ਥਿੱਕ ਨਾ ਹੋਵੇ ਕਿ ਜਦੋਂ ਆਪਾਂ ਇਹਨੂੰ ਬਣਾਈਏ ਤੇ ਇਹ ਫਿਰ ਵੀ ਨਾ, ਫਿਰ ਸਪਰੈਡ ਵੀ ਨਾ ਹੋਵੇ। ਸੋ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਦੋ ਮਿੰਟ ਲਈ ਇਹਨੂੰ ਰੱਖ ਦਿੰਦੇ ਹਾਂ ਸਾਈਡ ਤੇ, ਤਾਂ ਕਿ ਉਹ ਜਿਹੜਾ ਪਾਣੀ ਹੈ ਨਾ ਚੰਗੀ ਤਰ੍ਹਾਂ ਸੂਜੀ ਅਬਜ਼ੌਰਬ ਕਰ ਲਵੇ। ਤੇ ਨਾਲ ਹੀ ਆਪਾਂ ਨੂੰ ਚਾਹੀਦਾ ਵਾਫਲ ਮੇਕਰ। ਹੁਣ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਮੈਂ ਮੈਂ ਕੀ ਬਣਾ ਰਹੀ ਹਾਂ। ਹਾਂ, ਮੈਂ ਨਾ ਸੇਵਰੀ ਵਾਫਲ ਬਣਾ ਰਹੀ ਹਾਂ। ਸੋ ਮੇਰਾ ਛੋਟਾ ਜਿਹਾ ਕਿਊਟ ਜਿਹਾ ਵਾਫਲ ਮੇਕਰ ਦੇਖੋ। ਹੁਣ ਨਾ ਮੈਨੂੰ ਹੀਟਅਪ ਹੁਣ ਤੇ ਵੀ ਮਤਲਬ ਇਹਦਾ ਪਲੱਗ ਲਾ ਦਿੱਤਾ ਤਾਂ ਕਿ ਇਹ ਹੀਟਅਪ, ਤਾਂ ਕਿ ਇਹ ਗਰਮ ਹੋ ਜਾਏ ਤੇ ਤਾਂ ਕਿ ਇਹ ਗਰਮ ਹੋ ਜਾਏ ਚੰਗੀ ਤਰ੍ਹਾਂ, ਕਿਉਂਕਿ ਤੁਸੀਂ ਨਾਰਮਲੀ ਜਿਹੜੇ ਨੇ ਨਾ ਮਿੱਠੇ ਹੀ ਵਾਫਲ ਖਾਦੇ ਹੋਣਗੇ ਤੇ ਉਹ ਮੈਨੂੰ ਪਸੰਦ ਨਹੀਂ ਹੈਗੇ। ਸੋ ਮੈਂ ਐਵੇਂ ਦੀ ਵੇਰੀਏਸ਼ਨ ਕਰਦੀ ਰਹਿੰਦੀ ਹਾਂ। ਸੋ ਹੁਣ ਆਪਾਂ ਇਹਦੇ ਗਰਮ ਹੋਣ ਦੀ ਵੇਟ ਕਰਨੇ ਆ ਤੇ ਨਾਲ ਹੀ ਆਪਾਂ ਆਪਣਾ ਬੈਟਰ ਵੀ ਚੈੱਕ ਕਰਨੇ ਆ ਕਿ ਇਹਨੂੰ ਆਪਾਂ ਨੂੰ ਕਿੰਨਾ ਕੁ ਰਨੀ ਚਾਹੀਦਾ। ਦੇਖੋ, ਮੇਰਾ ਨਾ ਵਾਫਲ ਮੇਕਰ ਗਰਮ ਹੋ ਗਿਆ। ਮੈਂ ਨਾ ਇਹਨੂੰ ਮੱਖਣ ਨਾਲ ਲਾ ਕੇ ਨਾ, ਦੇਖੋ ਮੱਖਣ ਨਾਲ ਲਾ ਕੇ ਸੀਜ਼ਨ ਕਰ ਦਿੱਤਾ ਸੀ ਐਨ ਜਮਾ। ਤੁਸੀਂ ਆਇਲ ਵੀ ਲਾ ਸਕਦੇ ਹੋ ਜੋ ਤੁਹਾਡਾ ਜੀ ਕਰੇ। ਤੇ ਹੁਣ ਨਾ ਆਪਾਂ ਜਿਹੜਾ ਆਪਣਾ ਸਪਰੈਡ ਹੈ ਨਾ, ਦੇਖੋ ਇਹ ਵਾਲਾ ਜਿਹੜਾ ਸਪਰੈਡ ਹੈ ਇਹ ਇਹ ਆਪਾਂ ਨਾ ਵਾਫਲ ਮੇਕਰ ਤੇ ਐਵੇਂ ਕਰਕੇ ਸਪਰੈਡ ਕਰ ਦੇਣਾ।
ਤੇ ਥੋੜਾ ਕੇਅਰਫੁਲ ਹੋ ਕੇ, ਕਿਉਂਕਿ ਵਾਫਲ ਮੇਕਰ ਬਹੁਤ ਜ਼ਿਆਦਾ ਗਰਮ ਹੋ ਜਾਂਦਾ, ਹੱਥ ਨਾ ਵੀ ਮਤਲਬ ਹੱਥ ਨਾ ਸੜ ਜੇ। ਸੋ ਹੁਣ ਐਵੇਂ ਆਪਾਂ ਨਾ ਸਾਰਾ ਬੈਟਰ ਇਹਦੇ ਤੇ ਚੰਗੀ ਤਰ੍ਹਾਂ ਸਪਰੈਡ ਕਰ ਦੇਣਾ। ਦੇਖੋ, ਮੈਂ ਨਾ ਸਾਰਾ ਜਿਹੜਾ ਸਪਰੈਡ ਸੀਗਾ ਦਾਲ ਵਾਲਾ ਨਾ, ਉਹ ਚੰਗੀ ਤਰ੍ਹਾਂ ਇਹਦੇ ਉੱਤੇ ਸਪਰੈਡ ਕਰ ਦਿੱਤਾ। ਤੇ ਆਪਾਂ ਨਾ ਥੋੜਾ ਥੋੜਾ ਮੱਖਣ ਐਵੇਂ ਉੱਪਰ ਵੀ ਰੱਖ ਦਾਂਗੇ, ਤਾਂ ਕਿ ਜਿਹੜਾ ਉੱਪਰੋਂ ਜਦੋਂ ਆਪਾਂ ਇਹਨੂੰ ਬੰਦ ਕਰੀਏ ਨਾ, ਤੇ ਉਹ ਫਿਰ ਕ੍ਰਿਸਪੀ ਕ੍ਰਿਸਪੀ ਵੇ ਨਾਲ ਆਪਣੇ ਕੋਲ ਉਹਦਾ ਰਿਜ਼ਲਟ ਆਏ, ਤਾਂ ਕਿ ਕ੍ਰਿਸਪੀ ਬਣੇ, ਹੈ ਨਾ। ਤੇ ਆਪਾਂ ਥੋੜਾ ਜਿਹਾ ਮੈਂ ਐਵੇਂ ਕਰਕੇ ਮੱਖਣ ਇਹਦੇ ਉੱਤੇ ਵੀ ਰੱਖ ਦਿੱਤਾ। ਤੁਸੀਂ ਲਾਉਣਾ ਵੀ ਮਤਲਬ ਅਗਰ ਤੁਹਾਨੂੰ ਵਧੀਆ ਲੱਗਦਾ ਕਿ ਤਾਂ ਵੀ ਮਤਲਬ ਤੁਸੀਂ ਲਾ ਲਓ, ਨਹੀਂ ਤਾਂ ਕੋਈ ਜ਼ਰੂਰੀ ਨਹੀਂ ਹੈਗਾ, ਕਿਉਂਕਿ ਆਪਾਂ ਇਸ ਵਾਲੇ ਪਾਰਟ ਤੇ ਵੀ ਮੱਖਣ ਲਾ ਦਿੱਤਾ ਸੀ। ਤੇ ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਬੰਦ। ਤੇ ਹੁਣ ਨਾ ਛੇਤੀ ਨਾ ਕਰਿਓ ਪਲੀਜ਼, ਕਿਉਂਕਿ ਇਹਨੂੰ ਬਣਨ ਤੇ ਵੀ ਮਤਲਬ ਥੋੜਾ ਟਾਈਮ ਲੱਗ ਜਾਂਦਾ ਹੈ, ਪੰਜ ਤੋਂ ਦਸ ਕੁ ਮਿੰਟ ਲੱਗਦੇ ਨੇ ਇਹਨੂੰ ਬਣਨ ਤੇ। ਇੱਕ ਤਾਂ ਮੇਰਾ ਵੋਫਲ ਮੇਕਰ ਛੋਟਾ ਹੈ, ਜੇ ਤੁਹਾਡਾ ਵੱਡਾ ਹੋਵੇ ਤਾਂ ਉਹ ਮਤਲਬ ਉਹ ਛੇਤੀ ਬਣਾਉਂਦਾ, ਇਹ ਛੋਟਾ ਹੈ ਤਾਂ ਕਰਕੇ ਨਾ ਇਹ ਥੋੜਾ ਟਾਈਮ ਲਾਊਗਾ ਬਣਨ ਤੇ। ਸੋ ਹੁਣ ਆਪਾਂ ਕਰਨੇ ਆ ਵੇਟ, ਤੇ ਨਾਲੇ ਨਾਲੇ ਆਪਾਂ ਕਰ ਲੈਂਦੇ ਆ ਦੂਜਾ ਕੰਮ, ਕਿਉਂਕਿ ਹੁਣ ਹੋਈ ਹੈ ਮਾਰਨਿੰਗ ਤੇ ਬਾਕੀ ਕੰਮ ਵੀ ਹਲੇ ਕਰਨ ਵਾਲਾ ਪਿਆ ਸੀਗਾ। ਮੈਂ ਸੋਚਿਆ ਪਹਿਲਾਂ ਮੈਂ ਆਪਦਾ ਬ੍ਰੇਕਫਾਸਟ ਰੈਡੀ ਕਰ ਲਾਂ ਤੇ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰਦੇ ਹਾਂ। ਸੋ ਹੁਣ ਆਪਾਂ ਕਰਨੇ ਆ ਕੰਮ, ਤੇ ਨਾਲੇ ਥੋੜੀ ਦੇਰ ਬਾਅਦ ਚੈੱਕ ਕਰਾਂਗੇ ਕਿ ਆਪਣਾ ਵਾਫਲ ਕਿੰਨਾ ਕੁ ਬਣਿਆ। ਸੋ ਹੁਣ ਨਾ ਆਪਾਂ ਆਪਣਾ ਵਾਫਲ ਕਰ ਲੈਂਦੇ ਆ ਚੈੱਕ ਕਿ ਉਹ ਕਿੰਨਾ ਕੁ ਬਣਿਆ। ਸੋ ਆ ਦੇਖੋ, ਮੇਰਾ ਵਾਫਲ ਪੱਕ ਰਿਹਾ ਹਲੇ, ਹਲੇ ਇਹਨੂੰ ਟਾਈਮ ਲੱਗ ਜੂਗਾ ਥੋੜਾ ਜਿਹਾ ਕ੍ਰਿਸਪੀ ਹੋਣ ਤੇ। ਸੋ ਆਪਾਂ ਨਾ ਇਹਦਾ ਪੰਜ ਕੁ ਮਿੰਟ ਹੋਰ ਵੇਟ ਕਰਨੇ ਆ, ਤੇ ਫਿਰ ਆਪਣਾ ਜਿਹੜਾ ਸੈਕੰਡ ਵਨ ਹੈ ਨਾ, ਜਿਹੜਾ ਬਚਿਆ ਹੋਇਆ ਬੈਟਰ, ਇਹਦਾ ਵੀ ਵਾਫਲ ਬਣਾਵਾਂਗੇ ਤੇ ਫਿਰ ਮਿਲਦੇ ਆ। ਸੋ ਹੁਣ ਨਾ ਮੈਂ ਇਹਦਾ ਸਾਈਡ ਚੇਂਜ ਕਰ ਦਿੱਤੀ ਸੀ, ਇਹ ਪੱਕ ਗਿਆ ਸੀ ਤੇ ਹੁਣ ਮੈਂ ਇਹਦੀ ਸਾਈਡ ਚੇਂਜ ਕਰ ਦਿੱਤੀ ਹੈ, ਹਨਾ, ਤੇ ਥੋੜਾ ਜਿਹਾ ਇਹ ਹੋਰ ਕ੍ਰਿਸਪੀ ਹੋ ਜਾਵੇ। ਸੋ ਗੱਲ ਇਹ ਹੈ ਵੀ ਇਹ ਛੋਟਾ ਨਾ ਵਾਫਲ ਮੇਕਰ, ਜਿਵੇਂ ਤੁਹਾਡੇ ਕੋਲ ਵੱਡਾ ਵਾਫਲ ਹੋਵੇ ਮੇਕਰ ਹੋਵੇ ਨਾ, ਉਹ ਜ਼ਿਆਦਾ ਪਾਵਰ ਵਾਲਾ ਹੁੰਦਾ ਤੇ ਉਹਦੇ 'ਚ ਛੇਤੀ ਚੀਜ਼ ਬਣਦੀ ਹੈ। ਸੋ ਇਹ ਛੋਟਾ ਹੈ, ਕਿਊਟ ਜਿਹਾ ਹੈ, ਤੇ ਇਸ ਕਰਕੇ ਇਹਦੇ 'ਚ ਨਾ ਜ਼ਿਆਦਾ ਟਾਈਮ ਲੱਗ ਜਾਂਦਾ ਥੋੜਾ ਜਿਹਾ ਬਣਨ ਤੇ। ਸੋ ਹੁਣ ਆਪਾਂ ਵੇਟ ਕਰਨੇ ਆ ਕਿ ਇਹ ਥੋੜਾ ਜਿਹਾ ਹੋਰ ਕ੍ਰਿਸਪੀ ਹੋ ਜਾਏ, ਕਿਉਂਕਿ ਮੈਨੂੰ ਕ੍ਰਿਸਪੀ ਜ਼ਿਆਦਾ ਕ੍ਰਿਸਪੀ ਚੀਜ਼ ਖਾਣੀ ਬੜੀ ਵਧੀਆ ਲੱਗਦੀ ਹੈ। ਹਰ ਇੱਕ ਦਾ ਆਪਦਾ ਆਪਦਾ ਟੇਸਟ ਹੁੰਦਾ, ਤੁਸੀਂ ਜਿਵੇਂ ਦੀ ਲਾਈਕ ਕਰਦੇ ਹੋ ਉਵੇਂ ਦੀ, ਜ਼ਿਆਦਾ ਕ੍ਰਿਸਪੀ ਤਾਂ ਉਵੇਂ ਬਣਾ ਸਕਦੇ ਹੋ, ਘੱਟ ਤੁਹਾਨੂੰ ਕ੍ਰਿਸਪੀ ਚਾਹੀਦਾ ਤਾਂ ਤੁਸੀਂ ਥੋੜਾ ਕ੍ਰਿਸਪੀ ਕਰ ਸਕਦੇ ਹੋ। ਸੋ ਮੇਰਾ ਤਾਂ ਬ੍ਰੇਕਫਾਸਟ ਬਣ ਕੇ ਹੋ ਗਿਆ ਰੈਡੀ। ਦੇਖੋ ਕਿੰਨੇ ਯਮੀ ਲੱਗ ਰਹੇ ਨੇ ਮੇਰੇ ਵਾਫਲ, ਤੇ ਤੁਸੀਂ ਵੀ ਬਣਾਓ ਤੇ ਇਹਨੂੰ ਜ਼ਰੂਰ ਮੈਨੂੰ ਦੱਸੋ ਕਿ ਤੁਹਾਡੇ ਕਿਵੇਂ ਦੇ ਬਣੇ ਨੇ। ਸੋ ਤੁਸੀਂ ਇਹਨੂੰ ਨਾ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਮੈਂ ਜਿਵੇਂ ਇੱਥੇ ਕੈਚਅਪ ਤੇ ਗ੍ਰੀਨ ਚਟਨੀ ਲਈ ਹੈ, ਤੁਸੀਂ ਇਹਨੂੰ ਮਤਲਬ ਇਵਨ ਕਿ ਤੁਸੀਂ ਇਹਨੂੰ ਦਹੀਂ ਨਾਲ ਵੀ ਖਾ ਸਕਦੇ ਹੋ। ਮੈਂ ਇਹਦੇ ਨਾਲ ਚਾਹ ਪੀਣੀ ਹੈ, ਸੋ ਮੈਂ ਦਹੀਂ ਸਕਿਪ ਕੀਤਾ, ਮੈਂ ਦਹੀਂ ਨਹੀਂ ਲਵਾਂਗੀ। ਸੋ ਤੁਸੀਂ ਵੀ ਜ਼ਰੂਰ ਬਣਾਓ ਤੇ ਤੁਸੀਂ ਮੈਨੂੰ ਜ਼ਰੂਰ ਦੱਸੋ ਕਿ ਤੁਹਾਡੇ ਕਿਵੇਂ ਦੇ ਬਣੇ। ਤੇ ਬੜਾ ਯਮੀ ਜਿਹਾ ਬ੍ਰੇਕਫਾਸਟ ਹੈ, ਤੇ ਹੁਣ ਮੈਂ ਇਹਨੂੰ ਟਰਾਈ ਕਰਨੀ ਆ, ਤੇ ਤੁਸੀਂ ਵੀ ਬਣਾਓ। ਤੇ ਈਜ਼ੀ ਜੀ ਰੈਸਪੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਕਿਵੇਂ ਦੇ ਬਣੇ ਆ।